ਤੁਸੀਂ ਦੇਖ ਰਹੇ ਹੋ Sarab Dharam News channel. Sarab Dharam News channel team ਅੱਜ ਪਹੁੰਚੀ ਪਿੰਡ ਬੱਡੋਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਸਟਾਫ ਅਤੇ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਲਈ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ school ਦੇ ਪ੍ਰਿੰਸੀਪਲ ਸੁਖਿੰਦਰ ਸਿੰਘ ਮਿਨਹਾਸ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਸਮੂਹ ਸਟਾਫ ਅਤੇ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਲਈ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਗਏ ਅਤੇ ਇਸ ਮੌਕੇ school ਦੇ ਵਿਦਿਆਰਥੀਆਂ ਵੱਲੋਂ ਸ਼ਬਦ ਸਰਵਣ ਕੀਤੇ ਗਏ ਅਤੇ ਇਸ ਮੌਕੇ school ਦੀ ਚਾਰ ਦੀਵਾਰੀ ਦਾ ਉਦਘਾਟਨ M L A doctor Ishaq Kumar Chabbewal ਨੇ ਕੀਤਾ। ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਪਿੰਡ ਦੀ ਗਰਾਊਂਡ ਦੀ ਜੋ ਨਵੀਂ ਉਸਾਰੀ ਲਈ ਪੱਚੀ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ, ਉਸ ਦਾ ਵੀ ਅੱਜ ਉਦਘਾਟਨ ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਵੱਲੋਂ ਕੀਤਾ ਗਿਆ। ਇਸ ਮੌਕੇ ਸਤਨਾਮ ਸਿੰਘ ਲੁੱਡੂ, ਸੁਰਿੰਦਰਪਾਲ ਸਿੰਘ ਗਿੱਲ, ਦਲਵੀਰ ਸਿੰਘ, ਸਰਪੰਚ ਸੰਜੀਵ ਕੁਮਾਰ, ਜੋਗਿੰਦਰ ਸਿੰਘ ਜਲੰਧਰ, ਪ੍ਰਿੰਸੀਪਲ ਸੁਖਿੰਦਰ ਸਿੰਘ, ਕਮਲਦੀਪ ਸਿੰਘ, ਮਾਸਟਰ ਪ੍ਰੀਤਮ ਸਿੰਘ, ਕੁਲਦੀਪ ਮਿਨਹਾਸ, ਸੁਰਿੰਦਰ ਕੌਰ ਮਿਨਹਾਸ, ਮੈਡਮ ਪਰਮਜੀਤ ਕੌਰ, ਮੈਡਮ ਅਜੀਤ ਭੱਟੀ, ਰਣਜੀਤ ਸਿੰਘ, ਇੰਦਰਪਾਲ ਸਿੰਘ, ਪ੍ਰਿੰਸੀਪਲ ਜਗਮੋਹਨ ਸਿੰਘ, ਤਰਸੇਮ ਸਿੰਘ ਡਾਂਡੀਆਂ, ਜਗਦੀਸ਼ ਸਿੰਘ, ਡਾਕਟਰ ਬਲਵਿੰਦਰ ਸਿੰਘ ਸਰਪੰਚ ਬੱਡੋਂ, ਠੇਕੇਦਾਰ ਮੋਹਨਪਾਲ ਸਿੰਘ ਰਿੱਕੀ, ਗੁਰਬਖਸ਼ ਸਿੰਘ ਹੈਪੀ ਸੰਮਤੀ ਮੈਂਬਰ, ਡਾਕਟਰ ਸੁਖਦੇਵ ਸਿੰਘ, ਕਿਰਪਾਲ ਸਰਪੰਚ, ਸਾਬਕਾ ਸਰਪੰਚ ਕਿਰਪਾਲ ਸਿੰਘ ਭਗਤੂਪੁਰ, ਸੁਖਜੀਤ ਸਿੰਘ ਸੁੱਖਾ ਗਿੱਲ, ਮੈਡਮ ਮਨਿੰਦਰ ਕੌਰ, ਮੈਡਮ ਲਵਪ੍ਰੀਤ ਮਿਨਹਾਸ, ਸਟੇਜ ਸਕੱਤਰ ਸੁਨੀਤਾ ਦੇਵੀ, ਅਮਨਦੀਪ ਕੌਰ, ਲਵਪ੍ਰੀਤ ਕੌਰ, ਕੁਲਦੀਪ ਕੌਰ, ਸੁਨੀਤਾ ਰਾਣੀ, ਨਵੀਨ ਕੁਮਾਰ, ਗੁਰਵੰਤ ਸਿੰਘ, ਗੁਰਵਿੰਦਰ ਸਿੰਘ ਬਾਬਾ ਸਰਪੰਚ ਦਿਹਾਣਾ, ਪੰਚ ਮੋਹਨ ਸਿੰਘ, ਸੁਰਿੰਦਰ ਬਢੇਲਾ ਸਾਬਕਾ ਸਰਪੰਚ, ਗੁਰਜੀਤ ਸਿੰਘ ਥਾਪਾ, ਸਰਪੰਚ ਖੇਮ ਸਿੰਘ ਡਾਂਡੀਆਂ, ਅਰਵਿੰਦਰ ਕੌਰ, ਸੁਖਦੇਵ ਸਿੰਘ ਤੋਂ ਇਲਾਵਾ ਹੋਰ ਵੀ ਪ੍ਰਮੁੱਖ ਸ਼ਖਸੀਅਤਾਂ ਇਸ ਮੌਕੇ ਹਾਜ਼ਰ ਸਨ। ਆਓ ਦੇਖਦੇ ਹਾਂ ਅੱਜ ਦੇ ਧਾਰਮਿਕ ਸਮਾਗਮ ਦੀਆਂ ਅਤੇ ਉਦਘਾਟਨ ਕੀਤੇ ਗਏ school ਦੀ ਚਾਰ ਦੀਵਾਰੀ ਅਤੇ ਪਿੰਡ ਦੀ ਗਰਾਊਂਡ ਦੀਆਂ ਕੁਝ ਲਾਈਵ ਤਸਵੀਰਾਂ। ਸੋ ਵੇਖਦੇ ਰਹੋ Sarab Dharam News ਚੈਨਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਦੇ ਸਰਪੰਚ ਸਾਹਿਬ ਕੁਲਵਿੰਦਰ ਸਿੰਘ ਜੀ, ਸਾਡੇ ਬਲਾਕ ਪ੍ਰਧਾਨ ਵਿੱਕੀ ਜੀ, ਰਿੰਮੀ ਜੀ, ਰਾਜਾ ਜੀ, ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਖਾਲਸਾ ਹਾਈ school ਤੋਂ ਪ੍ਰਿੰਸੀਪਲ ਸਾਹਿਬ ਸਰਦਾਰ ਸੁਖਿੰਦਰ ਸਿੰਘ ਜੀ, ਸਾਬਕਾ ਪ੍ਰਿੰਸੀਪਲ ਤੇ ਲੰਬੜਦਾਰ ਸਾਹਿਬ ਜਗਮੋਹਨ ਸਿੰਘ ਜੀ, ਸਾਰੇ ਸਟਾਫ ਮੈਂਬਰ ਸਾਹਿਬਾਨ, ਸਾਰੇ ਵੱਖ-ਵੱਖ ਨਗਰਾਂ ਤੋਂ ਆਏ ਸਾਡੇ ਸੰਮਤੀ ਮੈਂਬਰ ਸਾਹਿਬਾਨ, ਸਾਡੇ ਹੈਪੀ ਜੀ ਡਾਂਡੀਆਂ ਤੋਂ ਜੋ ਕਿ ਸਾਡੇ ਸਾਬਕਾ ਸਰਪੰਚ ਤੇ ਸੰਮਤੀ ਮੈਂਬਰ ਨੇ, ਸਾਡੇ ਰਣਵੀਰ ਜੀ ਪੰਜੋੜੇ ਤੋਂ ਸੰਮਤੀ ਮੈਂਬਰ ਸਾਹਿਬਾਨ, ਸਾਡੇ ਸਾਰੇ ਸਤਿਕਾਰਯੋਗ ਸਰਪੰਚ ਸਾਹਿਬਾਨ, ਸਾਬਕਾ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਪੁਰਾਣੇ ਸਤਿਕਾਰਯੋਗ ਸਾਥੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ ਜੋ ਅੱਜ ਪਿੰਡ ਦੇ ਵਿੱਚ ਗਰਾਊਂਡ ਦਾ ਉਦਘਾਟਨ ਹੋਇਆ ਹੈ, ਜਿਹਦੀ ਲਾਗਤ ਪੈਂਤੀ ਲੱਖ ਰੁਪਏ ਦੀ, ਉਸ ਲਈ ਬਹੁਤ ਬਹੁਤ ਵਧਾਈ। ਮੈਂ ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸਤਿਕਾਰਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਪੂਰੇ ਸੂਬੇ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੰਮ ਚੱਲ ਰਹੇ ਨੇ। ਜੇ ਅਸੀਂ ਸਿਰਫ ਮੇਰੇ ਹਲਕੇ ਦੀ ਗੱਲ ਕਰੀਏ, ਜੇ ਚੱਬੇਵਾਲ ਹਲਕੇ ਦੇ ਵਿੱਚ ਹੀ ਨੌ ਕਰੋੜ ਤੋਂ ਜ਼ਿਆਦਾ ਦੀ ਲਾਗਤ ਨਾਲ ਸਿਰਫ ਖੇਡ ਸਟੇਡੀਅਮ ਦੇ ਲਈ ਰਾਸ਼ੀ ਆਈ ਹੈ। ਤੇ ਨਾਲ ਨਾਲ ਅੱਜ ਅਸੀਂ ਖਾਲਸਾ ਹਾਈ school ਬੱਡੋਂ ਦੇ ਵਿੱਚ ਚਾਰ ਦੀਵਾਰੀ ਬਣੀ ਹੈ, ਉਸ ਦਾ ਵੀ ਉਦਘਾਟਨ ਕੀਤਾ, ਜਿਹਦੀ ਲਾਗਤ ਸੱਤ ਲੱਖ ਰੁਪਏ ਦੀ ਹੈ। ਤੇ ਜਿਸ ਤਰ੍ਹਾਂ ਮੇਰੇ ਵੱਡੇ ਵੀਰ ਜੀ ਨੇ ਜਿਹੜੇ ਨਗਰ ਦੇ ਵਿੱਚ ਸਾਰੇ ਕੰਮ ਹੋਏ ਆ, ਉਹ ਗਿਣਾਏ ਆ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਸਾਰੇ ਕੰਮ ਜੋ ਸੀਗੇ, ਚਾਹੇ ਉਹ ਪਿੰਡ ਦੀ ਫਿਰਨੀ ਦਾ ਕੰਮ ਹੋਵੇ ਜਾਂ ਬੱਡੋਂ ਤੋਂ ਟਾਂਡੀਆਂ ਦੀ ਸੜਕ ਦਾ ਕੰਮ ਹੋਵੇ ਜਾਂ ਬੱਚਿਆਂ ਦੀ ਜਿੰਮ ਦੇ ਸਮਾਨ ਦੀ ਗੱਲ ਹੋਵੇ, ਇਸ ਤਰ੍ਹਾਂ ਬਹੁਤ ਸਾਰੇ ਜੋ ਕੰਮ ਹੈ ਉਹ ਕੀਤੇ ਗਏ ਨੇ, ਚਾਹੇ ਸੁਵਿਧਾ ਕੇਂਦਰ ਦੀ ਗੱਲ ਹੋਵੇ। ਮੈਂ ਸਾਰੇ ਸਤਿਕਾਰਯੋਗ ਸਾਥੀਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹਮੇਸ਼ਾ ਸਾਡਾ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ। ਮੈਂ ਇਸ ਚੀਜ਼ ਦੇ ਲਈ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦੀ ਹਾਂ, ਬਹੁਤ ਖੁਸ਼ਕਿਸਮਤ ਹਾਂ। ਤੇ ਨਾਲ ਹੀ ਜਿਹੜੇ ਹੋਣ ਵਾਲੇ ਕੰਮ ਗਿਣਾਏ ਗਏ ਨੇ, ਉਹਨਾਂ ਦੇ ਬਾਰੇ ਮੈਂ ਇਹੀ ਕਹੂੰਗਾ ਕਿ ਜੇ ਜਿਹੜੇ ਜਿਸ ਤਰ੍ਹਾਂ ਪਹਿਲਾਂ ਆਪਾਂ ਕੰਮ ਕਰਵਾਏ, ਉਸ ਤਰ੍ਹਾਂ ਅੱਗੇ ਵਾਲੇ ਜਿਹੜੇ ਹੋਣ ਵਾਲੇ ਕੰਮ ਆ, ਉਹ ਵੀ ਵੱਧ ਚੜ੍ਹ ਕੇ ਹੀ ਕਰਾਵਾਂਗੇ।
ਜਿਸ ਤਰ੍ਹਾਂ ਸਾਰੇ ਸਾਥੀਆਂ ਦੀ ਜੋ ਵੀ ਮੰਗ ਰਹੀ ਹੈ, ਜੋ ਵੀ ਸਭ ਤੋਂ ਜ਼ਿਆਦਾ ਕਮਿਊਨਿਟੀ ਹਾਲ ਦੀ ਮੰਗ ਰਹੀ ਹੈ, ਉਹ ਕਮਿਊਨਿਟੀ ਹਾਲ ਦਾ ਵੀ ਕਰਾਵਾਂਗੇ। ਇਸ ਪੱਖੋਂ ਤੁਸੀਂ ਨਿਸ਼ਚਿੰਤ ਰਹੋ। ਜਿਹੜੇ ਬਾਕੀ ਕੰਮ ਦੱਸੇ ਗਏ ਨੇ, ਉਹ ਵੀ ਕਰਾਵਾਂਗੇ, ਕਿਉਂਕਿ ਕਿਉਂਕਿ ਹਮੇਸ਼ਾ ਤੋਂ ਇਹ ਸੋਚ ਰਹੀ ਹੈ ਸਾਡੇ ਸਤਿਕਾਰਯੋਗ ਐਮਪੀ ਸਾਹਿਬ ਦੀ ਵੀ ਤੇ ਮੇਰੀ ਵੀ ਇਹੀ ਸੋਚ ਰਹੀ ਹੈ ਸ਼ੁਰੂ ਤੋਂ ਕਿ ਜਿਹੜੇ ਸਾਰੇ ਤੁਹਾਡੇ ਮਸਲੇ ਹੁੰਦੇ, ਤੁਹਾਡੇ ਕੰਮ ਹੁੰਦੇ ਆ, ਵੱਧ ਚੜ੍ਹ ਕੇ ਵਧੀਆ ਤਰੀਕੇ ਦੇ ਨਾਲ ਕਰਵਾਏ ਜਾਣ, ਵਧੀਆ ਕੁਆਲਿਟੀ ਦਾ ਵੀ ਜੋ ਸਮਾਨ ਹੈ ਯੂਜ਼ ਕੀਤਾ ਜਾਵੇ, ਤਾਂ ਕਿ ਕਿਸੇ ਨੂੰ ਕਿਸੇ ਪੱਖੋਂ ਵੀ ਕੋਈ ਸ਼ਿਕਾਇਤ ਨਾ ਆਵੇ, ਕਿਉਂਕਿ ਇਹ ਜੋ ਸਾਰਾ ਪੈਸਾ ਹੈ ਤੁਹਾਡਾ ਸਾਰਿਆਂ ਦਾ ਹੀ ਪੈਸਾ ਹੈ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਹ ਪੈਸਾ ਚੰਗੀ ਤਰ੍ਹਾਂ ਲੱਗੇ ਤਾਂ ਕਿ ਸਾਡੇ ਜੋ ਸਾਰੇ ਸਾਥੀਆਂ ਦੀ, ਹਰ ਵਰਗ ਦੇ ਸਾਥੀਆਂ ਦੀ ਭਲਾਈ ਹੋ ਸਕੇ। ਜੇ ਗੱਲ ਕਰੀਏ ਜਿਹੜਾ ਸਾਡੇ ਸਰਕਾਰੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਹੈ, ਉਹਦੇ ਤਹਿਤ ਵੀ ਬਹੁਤ ਵੱਧ ਚੜ੍ਹ ਕੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈ, ਜਿਹਦੇ ਵਿੱਚ ਪੰਜਾਬ ਦੇ ਹਰ ਪਰਿਵਾਰ ਨੂੰ ਦਸ ਲੱਖ ਦਾ ਸਿਹਤ ਬੀਮਾ ਮਿਲ ਰਿਹਾ ਹੈ, ਜਿਹਦੇ 'ਚ ਵੱਖ ਵੱਖ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਨੇ, ਕੰਮ ਚੱਲ ਰਿਹਾ। ਤੇ ਮੇਰੀ ਇਹੀ ਬੇਨਤੀ ਹੈ ਕਿ ਅਸੀਂ ਸਾਰੇ ਉਸ ਸਕੀਮ ਨੂੰ ਭਰਵਾਂ ਹੁੰਗਾਰਾ ਦਈਏ, ਕਿਉਂਕਿ ਇਹ ਸਾਰੀ ਤੁਹਾਡੇ ਭਲਾਈ ਦੀ ਲਈ ਸਕੀਮ ਹੈ ਕਿ ਇਸ ਤਰ੍ਹਾਂ ਦੀ ਸਕੀਮ ਮੈਂ ਸਮਝਦਾ ਕਿ ਅੱਜ ਤੱਕ ਤਾਂ ਮੈਂ ਨਹੀਂ ਦੇਖੀ ਕਿਤੇ। ਤੇ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ, ਬਹੁਤ ਸ਼ਾਨਦਾਰ ਉਪਰਾਲਾ ਹੈ ਤੇ ਅਸੀਂ ਵੱਧ ਚੜ੍ਹ ਕੇ ਇਸ ਸਕੀਮ ਦੇ ਵਿੱਚ ਹਿੱਸਾ ਲਈਏ, ਜਿਹਦੇ ਤਹਿਤ ਅਸੀਂ ਸਾਰੇ ਪਰਿਵਾਰਾਂ ਨੂੰ ਸਿਹਤ ਬੀਮਾ ਦੀ ਜੋ ਹੈ ਲਾਭ ਦਈਏ। ਤੇ ਜਿਹੜੇ ਜਿਹੜੇ ਵੀ ਤੁਹਾਡੇ ਨਜ਼ਦੀਕੀ ਆਪਣੇ ਪਿੰਡ ਦੇ ਵਿੱਚ ਜਾਂ ਨਜ਼ਦੀਕੀ ਪਿੰਡਾਂ ਦੇ ਵਿੱਚ ਕੈਂਪ ਨੇ, ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਜੋ ਹੈ ਫਾਇਦਾ ਹੋ ਸਕੇ। ਨਹੀਂ ਤਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਦੇ ਸਿਹਤ ਬੀਮਾ ਦੀ ਜੋ ਯੋਜਨਾ ਉਸ ਤੋਂ ਮੈਂ ਸਮਝਦਾ ਵਾਂਝਾ ਰਹੇ, ਕਿਉਂਕਿ ਸਾਡਾ ਇਹੀ ਮਕਸਦ ਹੁੰਦਾ ਕਿ ਪਾਰਟੀਬਾਜ਼ੀ ਤੋਂ ਉੱਠ ਕੇ, ਭੇਦਭਾਵ ਤੋਂ ਉੱਠ ਕੇ ਸਾਰਿਆਂ ਦੇ ਕੰਮ ਕਰਾਈਏ। ਤਾਂ ਇਹੀ ਬੇਨਤੀ ਹੈ ਕਿ ਸਾਰਿਆਂ ਦੇ ਤੁਸੀਂ ਕੰਮ ਕਰਾਓ, ਸਾਰਿਆਂ ਦਾ ਸਿਹਤ ਬੀਮਾ ਦਾ ਕਾਰਡ ਜ਼ਰੂਰ ਬਣਵਾਓ। ਕੋਈ ਇਸ ਤਰ੍ਹਾਂ ਦਾ ਨਹੀਂ ਵਿਤਕਰਾ ਕਰਨਾ ਕਿ ਜਿਹਦੀ ਵੋਟ ਨਹੀਂ ਪਾਈ ਜਾਂ ਇਹਨੇ ਵੋਟ ਪਾਣੀ ਨਹੀਂ ਹੈ, ਕਿਉਂਕਿ ਇਹ ਜੋ ਇਨਸਾਨੀਅਤ ਦੇ ਤੌਰ ਤੇ ਸਾਨੂੰ ਇਹ ਕੰਮ ਕਰਾਉਣਾ ਚਾਹੀਦਾ ਕਿ ਕਿਸੇ ਦਾ ਭਲਾ ਹੋ ਜਾਵੇ, ਕਿਸੇ ਗਰੀਬ ਦਾ ਭਲਾ ਹੋ ਜਾਵੇ, ਕਿ ਕਿਸੇ ਨੂੰ ਕਿਸੇ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਮੁਸੀਬਤ ਨਾ ਆਏ ਕਰੇ। ਮੈਂ ਇੱਕ ਵਾਰੀ ਫਿਰ ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਸਤਿਕਾਰਯੋਗ ਸਾਥੀਆਂ ਦਾ, ਸਾਡੇ ਬੀਡੀਓ ਸਾਹਿਬ ਆਏ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਦਾਤਾ ਦਾਤਾ, ਤੂੰ ਦਾਤਾ ਦਾਤਾ, ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ, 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 ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ, ਤੇਰਾ ਦਿੱਤਾ ਖਾਵਣਾ। ਰੈਣ ਦਿਨਸ ਪਰਬਾਤ ਤੂੰ ਹੈ ਗਾਵਣਾ। ਰੈਣ ਦਿਨਸ ਪਰਬਾਤ ਤੂੰ ਹੈ ਗਾਵਣਾ। ਰੈਣ ਦਿਨਸ ਪਰਬਾਤ ਤੂੰ ਹੈ ਗਾਵਣਾ। ਤੂੰ ਦਾਤਾ ਦਾਤਾ, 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 ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ, ਤੇਰਾ ਦਿੱਤਾ ਖਾਵਣਾ। ਜੀ ਜੰਤ ਸਰਬੱਤ ਨਾਉ ਤੇਰਾ ਜਾਵਣਾ। ਜੀ ਜੰਤ ਸਰਬੱਤ ਨਾਉ ਤੇਰਾ ਜਾਪਣਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ, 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 ਤੇਰਾ ਦਿੱਤਾ।
ਹਾਂਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਪਿੰਡ ਬੱਡੋ ਖਾਲਸਾ ਕੋ education senior secondary school ਬੱਡੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਧਾਰਮਿਕ ਸਮਾਗਮ ਕਰਵਾਏ ਗਏ ਆ। ਇਸ ਮੌਕੇ ਕਿਹੜੇ ਕਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਭਰੀ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ Sarab Dharam News master Mohan ਜੀ ਦਾ, ਜਿਹੜੇ ਹਰ ਵੇਲੇ ਸਾਡਾ ਸਾਥ ਦਿੰਦੇ ਆ, ਸਾਡੇ school ਦੀ ਹਰ ਨਿੱਕੀ ਵੱਡੀ ਖਬਰ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਂਦੇ ਆ। ਖਾਸ ਅੱਜ ਖਾਲਸਾ ਕੋ education senior secondary school ਬੱਡੋਂ ਵਿਖੇ ਹਰੇਕ ਸਾਲ ਦੀ ਤਰ੍ਹਾਂ school ਦੀ ਮੈਨੇਜਮੈਂਟ ਦੀ, ਸਟਾਫ ਅਤੇ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਲਈ ਸਹਿਜ ਪਾਠ ਅੱਠ ਰੋਜ਼ ਤੋਂ ਪ੍ਰਾਰੰਭ ਸੀ। ਅੱਜ ਉਹਨਾਂ ਦੇ ਭੋਗ ਪਾਏ ਗਏ। ਭੋਗ ਉਪਰੰਤ ਬੱਚਿਆਂ ਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਇਸ ਤੋਂ ਪਹਿਲਾਂ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਨੇ school ਨੂੰ ਸੱਤ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀ, ਉਸ ਦੇ ਨਾਲ ਅਸੀਂ ਬਾਹਰਲੀ ਚਾਰ ਦੀਵਾਰੀ ਨਵੀਂ ਬਣਵਾਈ, ਉਸ ਦਾ ਉਦਘਾਟਨ ਅ, ਕੀਤਾ ਗਿਆ, ਜਿਸ ਦੇ ਨਾਲ ਪਿੰਡ ਦੇ ਜਿੰਨੀ ਅ, ਬਹੁਤ ਸਾਰੇ ਮੁਅੱਜ਼ਜ਼ ਸ਼ਖਸੀਅਤਾਂ ਇੱਥੇ ਸ਼ਾਮਲ ਹੋਈਆਂ। ਗੈਸਟਾਂ ਦੇ ਵਿੱਚ ਸ਼ੀਤਲ ਸਿੰਘ ਲੱਡੂ, ਗੁਰਿੰਦਰਪਾਲ ਸਿੰਘ ਗਿੱਲ ਲਾਡੀ ਰਹੱਲੀ ਤੋਂ, ਉਹਨਾਂ ਤੋਂ ਇਲਾਵਾ ਪ੍ਰਿੰਸੀਪਲ ਜਗਮੋਹਨ ਸਿੰਘ, ਤਰਸੇਮ ਸਿੰਘ, ਅ, ਆਪਣੇ ਵਾਈਸ ਪ੍ਰੈਜ਼ੀਡੈਂਟ ਰਾਮ ਨਰਾਇਣ ਸਿੰਘ, ਮਨਪ੍ਰੀਤ ਸਿੰਘ ਕਾਲੂ ਤੋਂ ਇਲਾਵਾ ਹੋਰ ਵੀ ਸ਼ਖਸੀਅਤਾਂ, ਆਲੇ ਦੁਆਲੇ ਦੇ ਜਿੰਨੇ ਸਰਪੰਚ ਪੰਚ ਸੀ ਉਹ ਇੱਥੇ ਸ਼ਾਮਲ ਹੋਏ। ਜਿੰਨੇ ਵੀ ਵਿਅਕਤੀ ਇੱਥੇ ਸ਼ਾਮਲ ਹੋਏ, ਮੈਂ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਉਹਨਾਂ ਦਾ ਹਰ ਵਾਰੀ ਸਾਥ ਦੇਣ ਦੇ ਲਈ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਅੱਜ ਇਸ ਵਿਸ਼ੇਸ਼ ਮੌਕੇ ਦੇ ਉੱਤੇ ਜਿਹੜੀ ਬਾਹਰਲੀ ਕੰਧ ਦਾ ਉਦਘਾਟਨ ਹੋਇਆ, ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਜੀ ਨੇ ਉਸ ਦਾ ਉਦਘਾਟਨ ਕੀਤਾ ਹੈ ਤੇ ਉਹਨਾਂ ਨੇ ਇੱਕ ਐਲਾਨ ਕੀਤਾ ਹੈ ਕਿ ਜ਼ੋਨਲ ਖੇਡਾਂ ਜੋ ਇੱਥੇ ਹੁੰਦੀਆਂ, ਉਹਦੇ ਲਈ ਉਹ ਸਾਡੇ school ਦੇ ਲਈ ਇਨਡੋਰ ਸਟੇਡੀਅਮ ਅਨਾਉਂਸ ਕਰਕੇ ਗਏ ਆ ਜੀ। ਮੈਨੂੰ ਆਸ ਆ ਕਿ ਜੋ ਉਹ ਕਹਿੰਦੇ ਆ ਉਹ ਪੂਰਾ ਹੋ ਜਾਂਦਾ। ਸਕੂਲ ਦੀ ਚਾਰ ਦੀਵਾਰੀ ਤੋਂ ਬਾਅਦ ਉਹਨਾਂ ਨੇ school ਦੀਆਂ ਗਰਾਊਂਡ, ਜਿਹੜੀ ਕਿ ਬੱਤੀ ਲੱਖ ਦੇ ਨਾਲ ਉਸ ਦੀ ਚਾਰ ਦੀਵਾਰੀ ਹੋਣੀ ਹੈ, ਨਵੀਂ ਗਰਾਊਂਡ ਬਣਨੀ ਹੈ ਤੇ ਉਸ ਦੇ ਵਿੱਚ ਗਨ ਸਿਸਟਮ ਲੱਗਣਾ ਹੈ, ਆਲੇ ਦੁਆਲੇ ਟਰੈਕ ਬਣਨਾ, ਵਾਲੀਬਾਲ ਦੀ ਗਰਾਊਂਡ, ਇਹ ਸਾਰਾ ਜਿਹੜਾ ਖਰਚਾ ਬੱਤੀ ਲੱਖ ਦੇ ਕਰੀਬ ਹੋਣਾ। ਅੱਜ ਉਹਨਾਂ ਨੇ ਉਸ ਗਰਾਊਂਡ ਦਾ ਵੀ ਉਦਘਾਟਨ ਕੀਤਾ ਹੈ ਤੇ ਬਹੁਤ ਜਲਦ ਕੰਮ ਉੱਥੇ ਵੀ ਸ਼ੁਰੂ ਹੋਣ ਜਾ ਰਿਹਾ ਹੈ। ਅਸੀਂ ਧੰਨਵਾਦੀ ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਡਾਕਟਰ ਇਸ਼ਾਕ ਕੁਮਾਰ ਚੱਬੇਵਾਲ ਜੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ। ਜੋ ਵੀ ਸ਼ਖਸੀਅਤਾਂ ਸਾਡੇ ਇਸ ਧਾਰਮਿਕ ਸਮਾਗਮ ਤੇ ਪਹੁੰਚੀਆਂ, ਸਾਡੇ ਨਾਲ ਅਰਦਾਸ ਵਿੱਚ ਸ਼ਾਮਲ ਹੋਈਆਂ, ਦੂਰੋਂ ਨੇੜਿਓਂ, ਦੇਸ਼ੋਂ ਵਿਦੇਸ਼ੋਂ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ, ਵਿਦਿਆਰਥੀ, ਅਧਿਆਪਕ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਆਸ ਕਰਦਾ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਮੇਰਾ ਸਾਥ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।